ਵੀਰਵਾਰ ਨੂੰ ਨਰਸਿੰਘ ਯਾਦਵ ਅਤੇ ਉਹਨਾਂ ਦੇ ਵਕੀਲ ਨੇ ਨਾਡਾ ਸਾਹਮਣੇ ਹੋਈ ਪੇਸ਼ੀ ਵਿੱਚ ਆਪਣਾ ਪੱਖ ਰੱਖਿਆ। ਇਸ ਦੌਰਾਨ ਨਰਸਿੰਘ ਯਾਦਵ ਨੇ ਡੋਪਿੰਗ ਦੀ ਗੱਲ ਕਬੂਲੀ ਅਤੇ ਕਿਹਾ ਕਿ ਉਹਨਾਂ ਤੋਂ ਡੋਪਿੰਗ ਹੋਈ ਹੈ, ਪਰ ਨਰਸਿੰਘ ਇਸ ਗੱਲ ਤੇ ਅੜੇ ਰਹੇ ਕਿ ਇਹ ਸਭ ਜਾਣਬੁੱਝ ਕੇ ਨਹੀਂ ਕੀਤਾ ਗਿਆ, ਸਗੋਂ ਸਾਜ਼ਿਸ਼ ਦਾ ਸ਼ਿਕਾਰ ਹੋਏ ਨੇ। ਇਸ ਮਾਮਲੇ ਤੇ ਫੈਸਲਾ ਸ਼ਨੀਵਾਰ ਨੂੰ ਸੁਣਾਇਆ ਜਾ ਸਕਦਾ ਹੈ। ਨਾਡਾ ਦੇ ਵਕੀਲ ਗੁਰੰਗ ਕਾਂਤ ਨੇ ਸੁਣਵਾਈ ਖਤਮ ਹੋਣ ਦੇ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਵਕੀਲ ਨੇ ਦੱਸਿਆ ਕਿ ਸੁਣਵਾਈ ਅੱਜ ਹੋ ਗਈ ਹੈ, ਫੈਸਲਾ ਸ਼ਨੀਵਾਰ ਜਾਂ ਫਿਰ ਸੋਮਵਾਰ ਨੂੰ ਸੁਣਾਇਆ ਜਾਵੇਗਾ। ਪਰ ਨਾਲ ਹੀ ਵਕੀਲ ਨੇ ਫੈਸਲਾ ਨਰਸਿੰਘ ਦੇ ਖਿਲਾਫ ਹੋਣ ਦੇ ਸੰਕੇਤ ਵੀ ਦਿੱਤੇ। ਵਕੀਲ ਨੇ ਕਿਹਾ ਕਿ ਨਰਸਿੰਘ ਅਤੇ ਉਹਨਾਂ ਦੇ ਵਕੀਲ ਨੇ ਪੀਣ ਦੀਆਂ ਚੀਜ਼ਾਂ 'ਚ ਮਿਲਾਵਟ ਕਰਵਾਉਣ ਦੀ ਦਲੀਲ ਤਾਂ ਦਿੱਤੀ ਹੈ, ਪਰ ਉਹ ਆਪਣੀ ਇਸ ਦਲੀਲ ਨੂੰ ਸਾਬਤ ਕਰਨ ਵਿੱਚ ਕੋਈ ਸਬੂਤ ਨਹੀਂ ਦੇ ਸਕੇ। ਨਰਸਿੰਘ ਦੇ ਦੂਜੇ ਟੈਸਟ 'ਚ ਫੇਲ ਹੋਣ ਦੀ ਰਿਪੋਰਟ ਅਤੇ ਨਾਡਾ 'ਚ ਸੁਣਵਾਈ ਦੇ ਵਿਚਾਲੇ ਐਕਸਪਰਟਸ ਦਾ ਕਹਿਣਾ ਹੈ ਕਿ ਨਰਸਿੰਘ ਵੱਲੋਂ ਲਏ ਗਏ ਸਟੀਰਾਇਡ ਦਾ ਇੱਕ ਵਾਰ ਸੇਵਨ ਕਰ ਲਿਆ ਜਾਵੇ ਤਾਂ ਉਸ ਦਾ ਅਸਰ 3-4 ਹਫ਼ਤੇ ਤੱਕ ਰਹਿੰਦਾ ਹੈ ਅਤੇ ਇਸੇ ਕਾਰਨ ਦੂਜਾ ਡੋਪ ਟੈਸਟ ਵੀ ਪੋਜ਼ਿਟਿਵ ਪਾਇਆ ਗਿਆ ਹੈ। WFI ਦੇ ਅਸਿਸਟੈਂਟ ਜਨਰਲ ਸਕੱਤਰ ਵਿਨੋਦ ਤੋਮਰ ਨੇ ਕਿਹਾ ਹੈ ਕਿ ਦੋਵੇਂ ਪਹਿਲਵਾਨਾਂ ਦੇ ਨਮੂਨੇ ਵਿੱਚ ਸਟੀਰਾਇਡ ਦੀ ਮਾਤਰਾ ਕਾਫੀ ਜ਼ਿਆਦਾ ਮਿਲੀ ਹੈ, ਜਿਸ ਤੇ ਯਕੀਨ ਕਰਨਾ ਮੁਸ਼ਕਿਲ ਹੈ। WFI ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਸਭ ਕੁਝ ਜਾਣਬੁੱਝ ਕੇ ਕੀਤਾ ਲੱਗਦਾ ਹੈ। WFI ਨੇ ਸਵਾਲ ਖੜ੍ਹਾ ਕੀਤਾ ਹੈ ਕਿ ਕੋਈ ਇੰਨੀ ਜ਼ਿਆਦਾ ਡੋਜ਼ ਕਿਉਂ ਲਵੇਗਾ। ਡੋਪਿੰਗ ਵਿਵਾਦ ਵਿੱਚ ਘਿਰੇ ਪਹਿਲਵਾਨ ਨਰਸਿੰਘ ਯਾਦਵ ਦੀ ਥਾਂ ਹੁਣ ਓਲੰਪਿਕ ਵਿੱਚ ਪ੍ਰਵੀਨ ਰਾਣਾ ਦੇ ਹਿੱਸਾ ਲੈਣ ਦੀ ਉਮੀਦ ਹੈ। WFI ਨੇ ਆਖਿਆ ਕਿ ਜੇਕਰ ਯਾਦਵ ਡੋਪ ਟੈਸਟ ਦਾ ਦਾਗ ਆਪਣੇ ਤੋਂ ਨਾ ਧੋ ਸਕੇ ਤਾਂ ਉਸ ਦੀ ਥਾਂ ਪ੍ਰਵੀਨ ਰਾਣਾ ਰਿਓ ਜਾਣਗੇ। WFI ਨੇ ਪ੍ਰਵੀਨ ਰਾਣਾ ਤੇ ਜਤਿੰਦਰ ਦਾ ਨਾਮ ਰਾਖਵੇਂ ਖਿਡਾਰੀਆਂ ਦੀ ਸੂਚੀ ਵਿੱਚ ਰੱਖਿਆ ਹੈ। WFI Narsingh Yadav ਦੇ ਓਲੰਪਿਕ ਨਾ ਖੇਡ ਪਾਉਣ ਦੀ ਹਾਲਤ ਵਿੱਚ ਇਸ ਵਰਗ ਦਾ ਕੋਟਾ ਖਰਾਬ ਨਹੀਂ ਕਰਨਾ ਚਾਹੁੰਦੀ। ਵੈਸਟ ਇੰਡੀਜ਼ ਖਿਲਾਫ ਟੈਸਟ ਸੀਰੀਜ਼ ਦਾ ਪਹਿਲਾ ਮੈਚ ਦਮਦਾਰ ਅੰਦਾਜ਼ ਨਾਲ ਜਿੱਤ ਕੇ ਬੁਲੰਦ ਹੌਸਲੇ ਦੇ ਨਾਲ ਟੀਮ ਇੰਡੀਆ ਕਿੰਗਸਟਨ ਪਹੁੰਚ ਗਈ ਹੈ। ਟੀਮ ਇੰਡੀਆ ਹੁਣ ਸੀਰੀਜ਼ ਦਾ ਦੂਜਾ ਟੈਸਟ ਜਿੱਤ ਕੇ ਸੀਰੀਜ਼ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇਗੀ। ਭਾਰਤੀ ਟੀਮ ਨੇ ਜਿਸ ਕਿਸਮ ਦਾ ਖੇਡ ਪਹਿਲੇ ਟੈਸਟ 'ਚ ਵਿਖਾਇਆ, ਉਸ ਤੋਂ ਬਾਅਦ ਟੀਮ ਦੂਜਾ ਟੈਸਟ ਜਿੱਤਣ ਲਈ ਵੀ ਫੇਵਰੇਟ ਮੰਨੀ ਜਾ ਰਹੀ ਹੈ। ਕ੍ਰਿਕਟ ਖਿਡਾਰੀ ਹਰਭਜਨ ਸਿੰਘ ਅਤੇ ਅਦਾਕਾਰਾ ਗੀਤਾ ਬਸਰਾ ਦੇ ਘਰ ਬੇਟੀ ਨੇ ਜਨਮ ਲਿਆ। ਲੰਡਨ ਵਿੱਚ 27 ਜੁਲਾਈ ਨੂੰ ਗੀਤਾ ਨੇ ਬੇਟੀ ਨੂੰ ਜਨਮ ਦਿੱਤਾ। ਭੱਜੀ ਅਤੇ ਗੀਤਾ ਲਈ ਵਿਰਾਟ ਕੋਹਲੀ ਨੇ ਸਪੈਸ਼ਲ ਮੌਕੇ ਤੇ ਸਪੈਸ਼ਲ ਸੁਨੇਹਾ ਭੇਜਿਆ। ਵਿਰਾਟ ਕੋਹਲੀ ਨੇ ਪੰਜਾਬੀ ਅੰਦਾਜ਼ ਵਿੱਚ ਭੱਜੀ ਨੂੰ ਬੇਟੀ ਦੇ ਜਨਮ ਦਿਨ ਦੀ ਵਧਾਈ ਦਿੱਤੀ। ਕੋਹਲੀ ਨੇ ਲਿਖਿਆ, ਮੁਬਾਰਕਾਂ ਭਾਜੀ, ਰੱਬ ਹਮੇਸ਼ਾ ਮਿਹਰ ਬਖਸ਼ੇ ਤੇ ਤੁਹਾਨੂੰ ਤੇ ਭਾਬੀ ਨੂੰ ਹੋਰ ਖੁਸ਼ੀਆਂ ਦੇਵੇ। ਬਹੁਤ ਖੁਸ਼ੀ ਦਾ ਮੌਕਾ ਹੈ, ਮੇਰੇ ਵੱਲੋਂ ਲੱਖ ਲੱਖ ਵਧਾਈਆਂ ਤੁਹਾਨੂੰ ਦੋਹਾਂ ਨੂੰ, ਰੱਬ ਰਾਖਾ। ਭਾਰਤ ਅਤੇ ਵੈਸਟ ਇੰਡੀਜ਼ ਦੇ ਵਿਚਾਲੇ ਖੇਡੀ ਜਾ ਰਹੀ ਟੈਸਟ ਸੀਰੀਜ਼ ਦੇ ਵਿਚਾਲੇ ਹੀ ਵੈਸਟ ਇੰਡੀਜ਼ ਦੇ ਸਟਾਰ ਆਲਰਾਊਂਡਰ ਨੇ ਆਪਣੀ ਖੂਬਸੂਰਤ ਮੰਗੇਤਰ ਦੇ ਨਾਲ ਵਿਆਹ ਕਰਾ ਲਿਆ ਹੈ। ਆਂਦਰੇ ਰਸੇਲ ਨੇ ਆਪਣੀ ਗਰਲਫ੍ਰੈਂਡ ਅਤੇ ਸਟਾਰ ਮਾਡਲ ਜੇਸਿਮ ਲੌਰਾ ਨਾਲ ਵਿਆਹ ਕਰਾ ਲਿਆ ਹੈ। ਸਾਲ 2014 ਵਿੱਚ ਇਹਨਾਂ ਨੇ ਮੰਗਣੀ ਕੀਤੀ ਸੀ। ਲੌਰਾ ਨੂੰ ਅਕਸਰ ਇਸ ਸਟਾਰ ਖਿਡਾਰੀ ਦੇ ਨਾਲ ਵੇਖਿਆ ਜਾਂਦਾ ਹੈ। Star sports pro kabaddi league season 4 ਦੇ ਸੈਮੀਫਾਈਨਲ ਮੁਕਾਬਲੇ ਅੱਜ ਖੇਡੇ ਜਾਣਗੇ। ਪਹਿਲਾ ਸੈਮੀਫਾਈਨਲ ਮੌਜੂਦਾ ਚੈਂਪੀਅਨ ਪਟਨਾ ਪਾਇਰੇਟਸ ਅਤੇ ਪੁਨੇਰੀ ਪਲਟਨ ਦੇ ਵਿਚਾਲੇ ਹੋਏਗਾ, ਜਦਕਿ ਦੂਜਾ ਸੈਮੀਫਾਈਨਲ ਜੈਪੁਰ ਪਿੰਕ ਪੈਂਥਰਸ ਅਤੇ ਤੇਲਗੂ ਟਾਈਟਨਸ ਦੇ ਵਿਚਾਲੇ ਹੋਏਗਾ। ਹੈਦਰਾਬਾਦ ਦੇ ਗਾਚੀ ਬਾਵਲੀ ਇੰਡੋਰ ਸਟੇਡੀਅਮ ਦੇ ਵਿੱਚ ਸੈਮੀਫਾਈਨਲ ਦੇ ਮੁਕਾਬਲੇ ਖੇਡੇ ਜਾਣਗੇ।
ਆਸਟ੍ਰੇਲੀਆਈ ਕ੍ਰਿਕਟਰ ਬ੍ਰੈਟ ਲੀ ਨੇ ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਵਿਰਾਟ ਕੋਹਲੀ ਦੀ ਤਾਰੀਫ ਕਰਦੇ ਹੋਏ ਉਹਨਾਂ ਨੂੰ ਇਸ ਸਮੇਂ ਦਾ ਸਭ ਤੋਂ ਵਧੀਆ ਕ੍ਰਿਕਟਰ ਕਰਾਰ ਦਿੱਤਾ ਹੈ। ਭਾਰਤ ਵਿੱਚ ਆਗਾਮੀ ਫਿਲਮ ਅਨ ਇੰਡੀਅਨ ਦਾ ਪ੍ਰਚਾਰ ਕਰ ਰਹੇ ਬ੍ਰੈਟ ਲੀ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਵਿਰਾਟ ਇਸ ਵੇਲੇ ਸਭ ਤੋਂ ਵਧੀਆ ਕ੍ਰਿਕਟਰ ਨੇ। ਇਸ ਦੇ ਇਲਾਵਾ ਉਹਨਾਂ ਨੇ ਸਚਿਨ ਤੇਂਦੁਲਕਰ ਨੂੰ ਵੀ ਬਿਹਤਰੀਨ ਬੱਲੇਬਾਜ਼ ਦੱਸਿਆ।